ਦੇਸ਼ ਵਿਦੇਸ਼ ਵਿੱਚ ਵਤਨ ਦੀ ਮਿੱਟੀ ਨਿਊਜ਼ ਚੈਨਲ ਨੂੰ ਵੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਅੱਜ ਅਸੀਂ ਫਿਰ ਹਾਜ਼ਰ ਹਾਂ ਹਫ਼ਤਾਵਾਰੀ ਅਤੇ ਲੜੀਵਾਰ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਇਤਿਹਾਸ, ਜੋ ਇਤਿਹਾਸ ਦੇ ਪੰਨਿਆਂ ਵਿੱਚੋਂ ਪ੍ਰਕਾਸ਼ਿਤ ਕੀਤਾ ਜਾ ਰਿਹਾ ਹੈ ਅਤੇ ਇਸ ਦਾ 45ਵਾਂ ਭਾਗ ਲੈ ਕੇ ਹਾਜ਼ਰ ਹਾਂ। ਸਾਡੇ ਨਾਲ ਹਮੇਸ਼ਾ ਦੀ ਤਰ੍ਹਾਂ ਮੌਜੂਦ ਹਨ ਕਵੀਸ਼ਰ ਭਾਈ ਲਖਬੀਰ ਸਿੰਘ ਜੀ ਠੱਠਾ। ਇਹਨਾਂ ਕੋਲ ਅਸੀਂ ਅੱਜ ਜਾਣਾਂਗੇ ਭਾਗ ਨੰਬਰ 45 ਦੀ ਜਾਣਕਾਰੀ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ। ਦੇਸ਼ ਵਿਦੇਸ਼ ਵਿੱਚ ਵਤਨ ਦੀ ਮਿੱਟੀ ਨਿਊਜ਼ ਚੈਨਲ ਵੇਖ ਰਹੀ ਸਮੂਹ ਸਾਧ ਸੰਗਤ ਨੂੰ ਮੇਰੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸੰਧੂ ਸਾਹਿਬ, ਅੱਜ ਅਸੀਂ ਇਸ ਗੱਲ ਤੇ ਵਿਚਾਰ ਕਰਾਂਗੇ, ਹਾਂਜੀ, ਕਿ ਉਹ ਕਹਾਣੀ ਆਪ ਨਾਲ ਸਾਂਝੀ ਕੀਤੀ ਜਾਏ ਜਦੋਂ ਕਲਯੁਗ ਦਾ ਗੁਰੂ ਨਾਨਕ ਸਾਹਿਬ ਦੇ ਨਾਲ ਮਿਲਾਪ ਹੋਇਆ। ਅੱਛਾ। ਗੁਰੂ ਨਾਨਕ ਸਾਹਿਬ ਜਗਤ ਨੂੰ ਤਾਰਦੇ ਹੋਏ, ਦੁਨੀਆ ਨੂੰ ਸਿੱਧੇ ਰਸਤੇ ਪਾਉਂਦੇ ਹੋਏ, ਇਹ ਅਸਾਮ ਦੇ ਜੰਗਲਾਂ ਵੱਲ ਵਧੇ ਆ। ਅੱਛਾ। ਔਰ ਅਸਾਮ ਦੇ ਜੰਗਲਾਂ ਵਿੱਚ, ਕਿਉਂਕਿ ਇਹਨਾਂ ਨੂੰ ਅੰਤਰਜਾਮੀ ਸੀ, ਪਤਾ ਲੱਗ ਜਾਂਦਾ ਸੀ ਕਿ ਕਿੱਥੇ ਕਿੱਥੇ ਕੋਈ ਭੁੱਲਿਆ ਭਟਕਿਆ ਸੰਸਾਰੀ ਜੀਵ ਹੈ। ਹਾਂਜੀ। ਔਰ ਉਹਨੂੰ ਸਿੱਧੇ ਰਸਤੇ ਪਾਉਣ ਵਾਸਤੇ ਇਹ ਗੁਰੂ ਨਾਨਕ ਸਾਹਿਬ ਆਪ ਕਈ ਵਾਰੀ ਉਹਦੇ ਕੋਲ ਪਹੁੰਚ ਜਾਂਦੇ। ਠੀਕ ਹੈ। ਗੁਰੂ ਨਾਨਕ ਸਾਹਿਬ ਇਹ ਅਸਾਮ ਦੇ ਜੰਗਲ ਵਿੱਚ ਬੈਠੇ ਆ। ਹਾਂਜੀ। ਔਰ ਉਸ ਜੰਗਲ ਵਿੱਚ ਬੜੀਆਂ ਚੀਜ਼ਾਂ ਸੀਗੀਆਂ। ਹਾਂਜੀ। ਇੱਕ ਐਸੀ ਚੀਜ਼ ਇਹਨਾਂ ਦੇ ਸਾਹਮਣੇ ਆਈ ਜਿਹਦਾ ਕਿ ਬਹੁਤ ਵੱਡਾ ਕੱਦ, ਅੱਛਾ, ਅਲਫ ਨੰਗਾ, ਅੱਛਾ। ਇਹਦਾ ਕਾਲਾ ਰੰਗ, ਬਿਲਕੁਲ ਕਾਲਾ ਸ਼ਾਹ, ਹਾਂਜੀ। ਇਹਦੀਆਂ ਅੱਖਾਂ ਲਾਲ ਜਿਵੇਂ ਅੱਗ ਦੇ ਅੰਗਿਆਰੇ ਭਖਦੇ। ਹਾਂਜੀ। ਇਹ ਆਣ ਕੇ ਖਲੋ ਗਿਆ ਗੁਰੂ ਨਾਨਕ ਸਾਹਿਬ ਦੇ ਲਾਗੇ। ਔਰ ਮਰਦਾਨਾ ਇਹਦੀ ਡਰਾਉਣੀ ਸ਼ਕਲ ਵੇਖ ਕੇ ਭੈਭੀਤ ਹੋ ਗਿਆ, ਡਰ ਗਿਆ। ਕਹਿੰਦਾ, ਮਹਾਰਾਜ, ਅੱਜ ਜਾਨ ਮੁਸ਼ਕਲ ਬਚਦੀ ਆ। ਅੱਗੇ ਤਾਂ ਬਚਦੇ ਆਏ ਆ, ਪਿੱਛੇ ਛੋਟੇ ਛੋਟੇ ਬੱਚੇ ਵੀ ਛੱਡ ਆਏ ਆ। ਹੁਣ ਕਿਉਂਕਿ ਜਾਨ ਬਚਣੀ ਨਹੀਂ ਔਰ ਬੱਚਿਆਂ ਨਾਲ ਮਿਲਾਪ ਕਿੱਥੇ ਹੋਣਾ? ਜੇ ਬਚ ਗਏ ਤੇ ਫੇਰ ਗਾਂਹ ਮੈਂ ਤੁਹਾਡਾ ਸਾਥ ਨਹੀਂ ਦੇਵਾਂਗਾ। ਹਾਂਜੀ। ਕਿਉਂਕਿ ਐਸੇ ਡਰਾਉਣੇ ਜਿਹੜੀਆਂ ਚੀਜ਼ਾਂ ਨੇ, ਪ੍ਰੇਤ ਨੇ, ਭੂਤ ਪ੍ਰੇਤ ਨੇ, ਹਾਂਜੀ, ਹਾਂਜੀ। ਇਹ ਕਈ ਵਾਰੀ ਬੰਦੇ ਨੂੰ, ਇਨਸਾਨ ਨੂੰ ਖਤਮ ਕਰ ਦਿੰਦੀਆਂ।
ਗੁਰੂ ਨਾਨਕ ਸਾਹਿਬ ਕਹਿੰਦੇ, ਮਰਦਾਨਿਆ, ਕੋਈ ਗਲ ਨਹੀਂ, ਤੂੰ ਉਸ ਕਰਤਾਰ ਦੇ ਅੰਤਰ ਧਿਆਨ ਹੋ, ਕਰਤਾਰ ਦਾ ਧਿਆਨ ਧਰ ਔਰ ਰਬਾਬ ਦੀਆਂ ਤਰਬਾਂ ਛੇੜ, ਰਬਾਬ ਨੂੰ ਸੁਰ ਕਰ। ਹਾਂਜੀ। ਤੇ ਉਸ ਕਰਤਾਰ ਦੀ ਸਿਫਤ ਕਰੀਏ। ਹਾਂਜੀ। ਇਹ ਜਿਹੜਾ ਸਾਨੂੰ ਡਰਾਉਣਾ ਹੈ, ਇਹਦੇ ਕੋਲੋਂ ਸਾਨੂੰ ਡਰ ਕਾਹਦਾ? ਇਹਦੇ ਕੋਲੋਂ ਸਾਨੂੰ ਕੋਈ ਡਰ ਨਹੀਂ। ਗੁਰੂ ਨਾਨਕ ਸਾਹਿਬ ਦਾ ਹੁਕਮ ਮੰਨਿਆ। ਹਾਂਜੀ। ਕਿਉਂਕਿ ਹੁਕਮ ਮੰਨੇ ਹੋਏ ਪਰਵਾਣ ਤਾਂ ਖਸਮੇ ਕਾ ਮਹਿਲ ਪਾਇਸੀ। ਬਿਲਕੁਲ। ਹੁਕਮ ਮੰਨਿਆ ਤੇ ਮਰਦਾਨੇ ਨੇ ਰਬਾਬ ਛੇੜੀ ਔਰ ਰਬਾਬ ਦੇ ਵਿੱਚੋਂ ਧੰਨ ਨਾਨਕ ਨਿਰੰਕਾਰ ਦੀ ਆਵਾਜ਼ ਆਈ ਹੈ, ਸਤ ਕਰਤਾਰ ਦੀ ਆਵਾਜ਼ ਆਈ, ਸਤ ਨਾਮ ਦੀ ਆਵਾਜ਼ ਆਈ ਹੈ। ਇਹ ਤਰਬਾਂ ਛਿੜੀਆਂ ਨੇ ਔਰ ਜਿਉਂ-ਜਿਉਂ ਇਹ ਤਰਬਾਂ ਛਿੜਦੀਆਂ ਨੇ ਔਰ ਇਹਦਾ ਰੰਗ ਜਿਹੜਾ, ਇਹਦੀ ਸ਼ਕਲ ਜਿਹੜੀ ਹੈ, ਉਹ ਬਦਲਦੀ ਜਾ ਰਹੀ ਹੈ।
ਅੱਛਾ, ਜਿਹੜਾ ਉਹ ਭੂਤ ਪ੍ਰੇਤ ਜਿਹਾ।
ਹਾਂ, ਜਿਹੜਾ ਉਹ ਆਇਆ ਸੀ ਦੇਹ।
ਹਾਂਜੀ, ਹਾਂਜੀ।
ਦੇਹ ਕਹਿ ਲਓ, ਪ੍ਰੇਤ ਕਹਿ ਲਓ।
ਹਾਂਜੀ।
ਭੂਤ ਨਹੀਂ ਕਹਿ ਸਕਦੇ, ਦੇਹ ਜਾਂ ਪ੍ਰੇਤ।
ਠੀਕ ਹੈ।
ਇਹਦੀ ਸ਼ਕਲ ਜਿਹੜੀ ਹੈ, ਜਿਹੜਾ ਇਹਦਾ ਕੱਦ ਬਹੁਤ ਵੱਡਾ ਸੀ, ਇਹ ਸੁੰਗੜਦਾ ਜਾ ਰਿਹਾ।
ਅੱਛਾ ਜੀ।
ਔਰ ਜਦੋਂ ਗੁਰਬਾਣੀ ਦਾ ਕੀਰਤਨ ਹੋਇਆ ਨਾ, ਗੁਰੂ ਨਾਨਕ ਸਾਹਿਬ ਨੇ ਕੀਰਤਨ ਕੀਤਾ, ਇਹ ਇਹਨੇ ਅੱਗ ਵੀ ਵਰ੍ਹਾਈ ਹੈ। ਅੱਛਾ। ਆਪਣੇ ਮੂੰਹ ਵਿੱਚ, ਅੱਖਾਂ ਵਿੱਚੋਂ ਇਹਨੇ ਅੱਗ ਵੀ ਵਰ੍ਹਾਈ ਹੈ ਗੁਰੂ ਨਾਨਕ ਸਾਹਿਬ ਵੱਲ ਨੂੰ ਕਿ ਮੈਂ ਸਾੜ ਦੇਵਾਂਗਾ ਇਹਨਾਂ ਨੂੰ। ਇਹਨੇ ਮੀਂਹ ਪਾਇਆ। ਅੱਛਾ। ਆਪਣੀ ਸ਼ਕਤੀ ਨਾਲ। ਇਹਨੇ ਪੱਥਰ ਦੇ ਗਲੇ ਵੀ ਜਿਹੜੇ ਆ, ਉਹ ਵੀ ਸੁੱਟੇ ਆ। ਅੱਛਾ। ਪਰ ਇਹਨੇ ਗੁਰੂ ਨਾਨਕ ਸਾਹਿਬ ਨੂੰ ਨਾ ਤੇ ਕੋਈ ਚੋਟ ਲੱਗੀ, ਨਾ ਮਰਦਾਨੇ ਨੂੰ ਲੱਗੀ, ਨਾ ਪੱਥਰ ਦੇ ਵੱਟਿਆਂ ਨਾਲ। ਹਾਂਜੀ। ਨਾ ਇਹਨਾਂ ਦੇ ਕੱਪੜੇ ਭਿੱਜੇ, ਨਾ ਇਹਨਾਂ ਦੇ ਸਰੀਰ ਨੂੰ ਠੰਡ ਲੱਗੀ। ਹਾਂਜੀ। ਪਰ ਇਹਦਾ ਬਲ ਜਿਹੜਾ ਸੀ ਨਾ, ਉਹ ਘਟ ਗਿਆ ਕੁਝ, ਇਹਦਾ ਬਲ ਘਟ ਗਿਆ। ਹਾਂਜੀ। ਔਰ ਇਹ ਹੌਲੀ ਹੌਲੀ ਇਹਦੀ ਜ਼ਬਾਨ ਜਿਹੜੀ ਸੀ ਨਾ, ਉਹ ਇੱਕ ਗਿੱਠ ਲੰਮੀ ਬਾਹਰ ਲਟਕ ਰਹੀ ਸੀ ਮੂੰਹ ਵਿੱਚ। ਅੱਛਾ। ਔਰ ਇਹ ਗੁਰੂ ਨਾਨਕ ਸਾਹਿਬ ਦੇ ਸਾਹਮਣੇ ਆ ਕੇ ਚੁੱਪ ਕਰਕੇ ਖਲੋ ਗਿਆ। ਹਾਂਜੀ। ਇਹਨੇ ਵੇਖਿਆ ਕਿ ਮੇਰਾ ਬਲ ਘਟ ਗਿਆ। ਗੁਰੂ ਨਾਨਕ ਸਾਹਿਬ ਦੇ ਸਾਹਮਣੇ ਆਣ ਕੇ ਖਲੋਤਾ। ਜਦੋਂ ਡਰਾਉਣੀ ਸ਼ਕਲ ਮਰਦਾਨੇ ਨੇ ਵੇਖੀ ਤੇ ਮਰਦਾਨੇ ਨੇ ਅੱਖਾਂ ਨਹੀਂ ਤਾਂਹ ਚੁੱਕੀਆਂ। ਮਰਦਾਨੇ ਨੇ ਠਾਹ ਨੂੰ ਨੀਵੀਂ ਪਾ ਛੱਡੀ। ਔਰ ਗੁਰੂ ਨਾਨਕ ਸਾਹਿਬ ਨੇ ਪੁੱਛਿਆ, ਤੂੰ ਕੌਣ ਆ ਬਈ? ਹਾਂਜੀ। ਤੇਰਾ ਨਾਂ ਕੀ ਆ? ਤੂੰ ਕੌਣ ਆ? ਕੀ ਚਾਹੁੰਦਾ ਤੂੰ? ਹਾਂਜੀ। ਤੇ ਕਲਯੁਗ ਨੇ ਅੱਗੋਂ ਉੱਤਰ ਦਿੱਤਾ, ਮੇਰਾ ਨਾਂ ਕਲਯੁਗ ਹੈ, ਕਲਯੁਗ।
ਮੇਰੀ ਪਰਜਾ ਜੇਹੜੀ ਹੈ, ਉਹ ਨੇ ਵਿਭਚਾਰੀ ਲੋਕ, ਠੱਗੀਆਂ ਮਾਰਨ ਵਾਲੇ ਲੋਕ, ਚੋਰੀਆਂ ਕਰਨ ਵਾਲੇ ਲੋਕ, ਪੁੱਠੇ ਕੰਮ ਕਰਨ ਵਾਲੇ ਲੋਕ, ਹਾਂਜੀ। ਇਹ ਜਿੰਨੇ ਨੇ, ਇਹ ਸਾਰੇ ਮੇਰੀ ਪਰਜਾ ਔਰ ਮੈਂ ਇਹਨਾਂ ਦਾ ਰਾਜਾ। ਤੇ ਤੁਸੀਂ ਮੇਰੀ ਪਰਜਾ ਨੂੰ ਖਤਮ ਕਰ ਰਹੇ ਹੋ ਗੁਰਬਾਣੀ ਨਾਲ ਜੋੜ ਕੇ। ਤੁਸੀਂ ਮੇਰੇ ਦੁਸ਼ਮਣ ਹੋ। ਹਾਂਜੀ। ਇਸ ਕਰਕੇ ਮੈਂ ਤੁਹਾਨੂੰ ਛੱਡਾਂਗਾ ਨਹੀਂ। ਜਦੋਂ ਗੁਰੂ ਨਾਨਕ ਸਾਹਿਬ ਤੇ ਚੁੱਪ ਕਰ ਇਹਦੀਆਂ ਗੱਲਾਂ ਸੁਣਦੇ ਰਹੇ। ਹਾਂਜੀ। ਕਹਿੰਦਾ ਕਿ ਕਲਯੁਗ ਆਂਹਦਾ, ਮੈਂ ਮੰਦਰਾਂ ਦੇ ਟੱਲ ਵੀ ਨਹੀਂ ਖੜਕਣ ਦੇਵਾਂਗਾ। ਮੰਦਰਾਂ 'ਚ ਭਜਨ ਨਹੀਂ ਹੁੰਦਾ, ਮਤਲਬ ਕੋਈ ਨਾਂ ਨਹੀਂ ਲੈਣ ਦੇਵਾਂਗਾ ਰੱਬ ਦਾ ਕਿਸੇ ਨੂੰ। ਅੱਛਾ। ਮੈਂ ਇਹਨਾਂ ਨੂੰ ਨਾਸ ਤੇ ਕਰ ਦਾਂਗਾ। ਮੈਂ ਇਹਨਾਂ ਦੀ ਬੁੱਧੀ ਐਸੀ ਕਰ ਦਾਂਗਾ ਕਿ ਚੋਰੀਆਂ, ਠੱਗੀਆਂ, ਫਰੇਬ, ਇੱਕ ਦੂਜੇ ਨਾਲ ਲੜਾਈਆਂ, ਝਗੜੇ ਇਹ ਕਰਿਆ ਕਰਨ। ਬਿਲਕੁਲ। ਗੁਰੂ ਨਾਨਕ ਸਾਹਿਬ ਕਹਿੰਦੇ ਕਿ ਜਦੋਂ ਉਹਨੇ ਮੰਦਰ ਦਾ ਨਾਂ ਲਿਆ ਨਾ, ਹਾਂਜੀ। ਮੈਂ ਕਿਸੇ ਨੂੰ ਰੱਬ ਦਾ ਨਾਂ ਲੈਣ ਦਿਆਂਗਾ। ਗੁਰੂ ਨਾਨਕ ਸਾਹਿਬ ਕਹਿੰਦੇ, ਬਸ ਬਹੁਤਾ ਮੂੰਹ ਨਹੀਂ ਖੋਲ੍ਹਣ ਦੀ ਲੋੜ, ਬਹੁਤੀ ਜ਼ਬਾਨ ਨਾ ਬਾਹਰ ਕੱਢ। ਤੇ ਗੁਰੂ ਨਾਨਕ ਸਾਹਿਬ ਨੇ ਮਿਹਰ ਦੀ ਨਿਗਾਹ ਕੀਤੀ ਨਾ, ਹਾਂਜੀ। ਤੇ ਇਹਨੇ ਇੱਕ ਮਨੁੱਖੀ ਜਾਮੇ ਵਿੱਚ ਆ ਗਿਆ। ਛੋਟਾ ਜਿਹਾ ਸਰੀਰ ਇਹਦਾ ਬਣ ਗਿਆ ਮਨੁੱਖੀ ਜਾਮੇ ਵਿੱਚ। ਇਹ ਚੀਕਾਂ ਮਾਰਦਾ ਚਲੇ ਗਿਆ। ਇਹ ਚੀਕਾਂ ਮਾਰਦਾ ਭੱਜ ਗਿਆ ਜੰਗਲ ਵੱਲ।
ਭੱਜ ਗਿਆ। ਹਾਂਜੀ।
ਪਰ ਮਰਦਾਨਾ ਅਜੇ ਵੀ ਡਰੀ ਜਾ ਰਿਹਾ। ਮਰਦਾਨਾ ਸਹਿਮਿਆ ਹੋਇਆ ਸੀ, ਮਰਦਾਨੇ ਮਨ ਵਿੱਚ ਡਰ ਸੀ। ਤੇ ਮਰਦਾਨੇ ਦੇ ਡਰ ਇਹਦਾ ਦੂਰ ਕਰਨ ਵਾਸਤੇ ਇਹਨਾਂ ਗੁਰੂ ਨਾਨਕ ਸਾਹਿਬ ਨੇ ਇੱਕ ਹੋਰ ਗੁਰਬਾਣੀ ਦਾ ਸ਼ਬਦ ਜਿਹੜਾ ਉਹ ਗਾਇਨ ਕੀਤਾ। ਅੱਛਾ। ਔਰ ਗੁਰੂ ਨਾਨਕ ਸਾਹਿਬ ਦਾ ਜਿਸ ਵੇਲੇ ਇਹ ਸ਼ਬਦ ਸੁਣਿਆ ਤੇ ਮਰਦਾਨੇ ਨੇ ਕੋਈ ਧੀਰਜ ਧਰੀ ਹੈ ਤੇ ਮਰਦਾਨਾ ਜਿਹੜਾ ਇਹ ਹੌਲੀ ਹੌਲੀ ਇਹਦਾ ਦਿਲ ਟਿਕਾਣੇ ਆਇਆ। ਇਹਨੇ ਤਾਂਹ ਨੂੰ ਨਿਗਾਹ ਚੁੱਕੀ, ਜਿਹੜਾ ਤਾਂਹ ਨੂੰ ਨਿਗਾਹ ਨਹੀਂ ਸੀ ਚੁੱਕਦਾ। ਇਹ ਸੀ ਗੁਰੂ ਨਾਨਕ ਸਾਹਿਬ ਜੀ ਦਾ ਜਿਵੇਂ ਕਲਯੁਗ ਦੇ ਨਾਲ ਮਿਲਾਪ ਹੋਇਆ।
ਠੀਕ ਹੈ ਜੀ, ਠੀਕ ਹੈ ਠੱਠਾ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ। Wattan Di Mitti NEWS CHANNEL ਵੇਖ ਰਹੀ ਸਮੂਹ ਸਾਧ ਸੰਗਤ, ਸਰੋਤਾ ਜਨਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ, ਜਿਹੜੇ ਕਿ ਮੇਰੀਆਂ ਇਹਨਾਂ ਵੀਡੀਓਜ਼ ਵੇਖ ਕੇ ਤੇ ਬੜਾ ਮੈਨੂੰ ਪਿਆਰ, ਮਾਣ, ਸਤਿਕਾਰ ਬਖਸ਼ਿਸ਼ ਕਰਦੇ ਨੇ। ਮੈਂ ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਹੈ ਔਰ ਨਾਲ ਹੀ ਧੰਨਵਾਦ ਹੈ Wattan Di Mitti NEWS CHANNEL ਦੀ ਸਮੂਹ ਟੀਮ ਦਾ ਔਰ ਮੇਰੇ ਮਿੱਤਰ ਸਰਦਾਰ ਜਸਵਿੰਦਰ ਸਿੰਘ ਜੀ ਸੰਧੂ ਸਾਹਿਬ ਦਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।